ਕੋਠੀ 'ਚ ਮਚ ਗਏ ਅੱਗ ਦੇ ਭਾਂਬੜ। ਅੱਗ 'ਚ ਜਿੰਦਾ ਸੜਿਆ ਕੋਠੀ ਦਾ ਮਾਲਕ, ਹੋਈ ਦਰਦਨਾਕ ਮੌਤ। ਇਲਾਕੇ 'ਚ ਮਚਿਆ ਹੜਕੰਪ। ਪੁਲਿਸ ਨੇ ਸੁਰੱਖਿਅਤ ਬਾਹਰ ਕੱਢੇ ਪਰਿਵਾਰਕ ਮੈਂਬਰ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਅੱਗ ਤੇ ਪਾਇਆ ਕਾਬੂ। ਘਟਨਾ ਨਾਲ ਇਲਾਕੇ 'ਚ ਫੈਲੀ ਸੋਗ ਦੀ ਲਹਿਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। AMRITSAR ਵਿੱਚ ਇੱਕ ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ AMRITSAR ਦੇ ਰੇਸ ਕੋਰਸ ਰੋਡ ਤੇ ਸਥਿਤ 116 ਨੰਬਰ ਕੋਠੀ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਕੋਠੀ ਦੇ ਉੱਪਰਲੇ ਕਮਰੇ ਵਿੱਚ ਅੱਗ ਦੀਆਂ ਲਪਟਾਂ ਦਿਖਾਈ ਦਿੱਤੀਆਂ। ਜਦੋਂ ਕੋਠੀ ਵਿੱਚ ਅੱਗ ਲੱਗੀ ਤਾਂ ਇਸ ਵਿੱਚ ਘਰ ਦਾ ਮਾਲਕ ਕਿਰਨ ਅਹੂਜਾ ਮੌਜੂਦ ਸੀ, ਜਿਸ ਦੀ ਕਿ ਦਮ ਘੁੱਟਣ ਨਾਲ ਮੌਤ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਰਨ ਅਹੂਜਾ ਜੋ ਕਿ ਕੋਠੀ ਦਾ ਮਾਲਕ ਦੱਸਿਆ ਜਾ ਰਿਹਾ, ਜਿਸ ਦੀ ਉਮਰ 52 ਸਾਲ ਹੈ। ਅੱਗ ਲੱਗਦੇ ਹੀ ਇਲਾਕੇ ਵਿੱਚ ਹੜਕੰਪ ਮਚ ਜਾਂਦਾ ਹੈ। ਲੋਕ ਨੇ ਜੋ ਤੁਰੰਤ ਮਦਦ ਲਈ ਅੱਗੇ ਆਉਂਦੇ ਨੇ। ਇੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੋਠੀ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਉਹਨਾਂ ਦੱਸਿਆ ਕਿ ਅੱਗ ਲੱਗਣ ਤੋਂ ਬਾਅਦ ਕੋਠੀ ਦਾ ਮਾਲਕ ਕਿਰਨ ਅਹੂਜਾ ਘਬਰਾ ਜਾਂਦਾ ਅਤੇ ਆਪਣੇ ਜ਼ਰੂਰੀ ਕਾਗਜ਼ਾਤ ਚੱਕਣ ਲਈ ਕਮਰੇ ਵਿੱਚ ਜਾਂਦਾ ਹੈ। ਅੱਗ ਲੱਗਣ ਕਾਰਨ ਕਮਰੇ ਵਿੱਚ ਧੂੰਆਂ ਹੀ ਧੂੰਆਂ ਫੈਲ ਜਾਂਦਾ ਹੈ, ਜਿਸ ਕਾਰਨ ਕਿਰਨ ਅਹੂਜਾ ਦੀ ਕਮਰੇ ਦੇ ਅੰਦਰ ਹੀ ਦਮ ਘੁੱਟਣ ਨਾਲ ਮੌਤ ਹੋ ਜਾਂਦੀ ਹੈ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਕੋਠੀ ਦੇ ਕਮਰੇ ਵਿੱਚੋਂ ਅੱਗ ਦੀਆਂ ਲਪਟਾਂ ਉੱਠ ਰਹੀਆਂ ਸੀ, ਉੱਥੇ ਹੀ ਕੋਠੀ ਦੇ ਮਾਲਕ ਦੀ ਅੱਗ ਵਿੱਚ ਸੜਨ ਨਾਲ ਮੌਤ ਹੋ ਗਈ ਹੈ, ਜੋ ਕਿ ਅੱਗ ਵਿੱਚ ਜਿੰਦਾ ਸੜ ਗਿਆ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਪਹੁੰਚ ਕੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਹਾਲਾਂਕਿ ਕੋਠੀ ਦਾ ਉੱਪਰਲਾ ਹਿੱਸਾ ਹੈ ਜੋ ਸੜ ਕੇ ਰਾਖ ਹੋ ਗਿਆ ਸੀ, ਇਸ ਦੇ ਨਾਲ ਹੀ ਜੋ ਘਰ ਦਾ ਮਾਲਕ ਹੈ ਉਹ ਵੀ ਜਿੰਦਾ ਸੜ ਗਿਆ, ਜਿਸ ਦੀ ਕਿ ਦਰਦਨਾਕ ਮੌਤ ਹੋ ਗਈ ਹੈ। ਪੁਲਿਸ ਵੱਲੋਂ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਸ਼ਾਰਟ ਸਰਕਟ ਕਾਰਨ ਇਹ ਮੰਦਭਾਗਾ ਹਾਦਸਾ ਵਾਪਰਿਆ, ਪਰ ਅਸਲ ਕਾਰਨ ਹੈ ਜੋ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਿਰਨ ਅਹੂਜਾ ਆਪਣੀ ਕੋਠੀ ਵਿੱਚ ਹੀ ਕੋਸਮੈਟਿਕ ਦਾ ਕਾਰੋਬਾਰ ਚਲਾਉਂਦਾ ਸੀ। ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਹੋਰ ਕੀ ਕਹਿਣਾ, ਉਹ ਵੀ ਸੁਣੋ।
ਸਾਨੂੰ ਇਤਲਾਹ ਮਿਲੀ ਸੀ ਵੀ 116 ਨੰਬਰ ਕੋਠੀ ਨੰਬਰ 116 ਰੇਸ ਕੋਰਸ ਰੋਡ ਤੇ ਘਰ ਦੇ ਵਿੱਚ ਅੱਗ ਲੱਗੀ ਆ, ਜਿੱਥੇ ਅਸੀਂ ਮੌਕੇ ਤੇ ਪਹੁੰਚੇ ਸੀ ਤੇ ਜੋ ਪਤਾ ਲੱਗਾ ਵੀ ਉੱਥੇ ਉੱਪਰਲੇ ਕਮਰੇ 'ਚ ਅੱਗ ਲੱਗੀ ਸੀ। ਜਿਹੜਾ ਘਰ ਦੇ ਵਿੱਚ ਜਿਨ੍ਹਾਂ ਦੀ ਰਿਹਾਇਸ਼ ਸੀ, ਉਹਨਾਂ ਦੇ ਕਿਰਨ ਅਹੂਜਾ ਨਾਂ ਦੇ 50 ਕੁ ਸਾਲ ਦੇ ਵਿਅਕਤੀ ਸੀ, ਉਹਨਾਂ ਦੀ ਅੱਗ ਵਿੱਚ ਝੁਲਸਣ ਕਰਕੇ ਮੌਤ ਹੋ ਗਈ ਸੀ।
सर, कोठी में कोई कारोबार चल था काम?
ਨਹੀਂ, ਆਮ ਰਿਹਾਇਸ਼ ਹੀ ਸੀ ਉਹਨਾਂ ਦੀ।
बताया जा रहा है कि कॉस्मेटिक का काम चलता था।
ਰਿਹਾਇਸ਼ ਕਾਸਮੈਟਿਕ ਦਾ ਹੈ, ਉੱਪਰ ਥੋੜਾ ਉਹਨਾਂ ਦਾ ਸਮਾਨ ਪਿਆ ਸੀ, ਬਟ ਉਹ ਅੱਗ ਜਿਹੜੀ ਆ ਉਹ ਉਹਨਾਂ ਦੇ ਮੁਤਾਬਕ ਦੱਸਣ ਮੁਤਾਬਕ ਸ਼ਾਰਟ ਸਰਕਟ ਨਾਲ ਲੱਗੀ।
तो क्या कार्रवाई की जा रही है?
ਅਸੀਂ ਫਿਲਹਾਲ 174 ਦੀ ਕਾਰਵਾਈ ਕਰ ਰਹੇ ਹਾਂ ਤੇ ਪੋਸਟਮਾਰਟਮ ਕਰਵਾ ਰਹੇ ਹਾਂ।
हाँ जी।
ਸਰ, ਪਰਿਵਾਰ ਦਾ ਕੀ ਕਹਿਣਾ ਕਿ ਪਰਿਵਾਰ ਉੱਥੇ ਰਹਿੰਦਾ ਸੀ ਉਸ ਮੌਕੇ ਜਾਂ ਫਿਰ ਬਾਹਰ ਤੋਂ?
ਰਿਹਾਇਸ਼ ਉੱਥੇ ਉਹਨਾਂ ਦੇ ਪਰਿਵਾਰ ਰਹਿੰਦਾ, ਉਹਨਾਂ ਦੀ ਵਾਈਫ ਆ, ਨਾਲ ਉਹਨਾਂ ਦੀ ਬੇਟੀ ਆ।
ਜਾਣਕਾਰੀ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਅੰਦਰ ਗਏ ਸੀ ਸਮਾਨ ਲੈਣ, ਜਿਸ ਕਰਕੇ ਅੰਦਰ ਹੀ ਝੁਲਸ ਗਏ।
ਜਦੋਂ ਅੱਗ ਲੱਗੀ ਨਾ, ਉਹ ਉੱਪਰ ਗਏ ਆ। ਹੁਣ ਉੱਥੇ ਜਾਂ ਤਾਂ ਉਹਨਾਂ ਦਾ ਸਾਹ ਜਿਹੜਾ ਵਾ ਮਤਲਬ ਧੂੰਏਂ ਦੇ ਨਾਲ ਸਾਹ ਘੁੱਟਿਆ ਗਿਆ, ਉੱਥੇ ਡਿੱਗ ਗਏ, ਜਿਹਦੇ ਕਰਕੇ ਉਹ ਫਿਰ ਅੱਗ ਦੀ ਲਪੇਟ 'ਚ ਆ ਗਏ, ਉਹਨਾਂ ਦੀ ਡੈਥ ਹੋ ਗਈ।